ਹਾਏ ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜੀ ਫੇਵ ਸੌਂਗ ਆ, ਮੇਰਾ ਫੇਵਰੇਟ Song। ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ।
ਇਹ ਕੀ ਘੂਸੀ ਭੋਰੀ ਜਾਂਦਾ ਭੈਣ ਚੋ? ਇਹਨੂੰ ਪਹਿਚਾਨ ਲਿਆ ਕਿ ਨਹੀਂ? ਇਹ ਉਹੀ ਆ ਘੂਸਾਂ ਦਾ ਸ਼ਹੀਦ ਯੋਧਾ ਜਿਹੜੇ ਕਹਿੰਦੇ ਅਠਾਰਾਂ ਘੰਟੇ ਫਾਇਰਿੰਗ ਹੋਈ ਸੀ, ਫੇਰ ਕੀ ਸੀ, ਪਾਤੀ ਰੰਗਲੀ ਕੋਠੀ। ਨਵੇਂ ਜਿਹੇ ਸ਼ੋਰਾਂ ਨੂੰ ਬਦਮਾਸ਼ੀ ਦਾ ਬੜਾ ਸ਼ੌਂਕ ਆ ਸਾਲਿਆਂ ਨੂੰ, ਬਾਅਦ ਚ ਟੱਬਰ ਸੜਕਾਂ ਜਾਮ ਕਰਦਾ ਫਿਰਦਾ। ਇਹੋ ਜਿਹੇ ਨੂੰ ਪਹਿਲਾਂ ਹੀ ਚੰਡ ਕੇ ਰੱਖਿਆ ਹੁੰਦਾ ਭੈਣ ਚੋ, ਕਿਸੇ ਕਿੱਤੇ ਲਾਇਆ ਹੁੰਦਾ। ਆਪਦੀ ਕਰਤੂਤੀ ਮਰਦੇ ਨੇ ਬਾਈ, ਹੋਰ ਕਿਹੜਾ ਸਰਕਾਰਾਂ ਖਿਲਾਫ ਆਵਾਜ਼ ਚੁੱਕਦੇ ਮਰੇ ਆ। ਇੱਕ ਦੀ ਫੋਟੋ ਬਣਾਈ ਫਿਰਦਾ ਛਾਤੀ ਤੇ। ਇਹੋ ਜਿਹੇ ਛਪਰੀਆਂ ਨੇ ਜਿਹੜਾ ਮੇਰੇ ਵਰਗੇ ਇਹਨਾਂ ਨੂੰ ਨਹੀਂ ਵੀ ਜਾਣਦਾ, ਉਹਨਾਂ ਤੋਂ ਵੀ ਗਾਲਾਂ ਦਵਾਤੀਆਂ। ਕੋਠੀ ਦਾ ਤਾਂ ਪਤਾ ਨਹੀਂ, ਪਰ ਕੋਈ ਬਾਂਹ ਜ਼ਰੂਰ ਪਾ ਗਿਆ। ਉਹ ਸੌਰੀ ਸੌਰੀ ਯਾਰ, ਸ਼ਹੀਦ ਆਜਮ ਕਾਰਤਿਕ ਬੱਗਾ ਨਾਲ ਬਹੁਤ ਗਲਤ ਹੋਇਆ। ਬੁੱਲ ਸਾਲੇ ਦੇ ਮੇਰੀਆਂ ਜਰਾਬਾਂ ਨਾਲੋਂ ਵੀ ਕਾਲੇ ਆ। ਜਿਹੜੇ ਕਹਿੰਦੇ ਅਠਾਰਾਂ ਘੰਟੇ ਗੋਲੀ ਚੱਲੀ ਸੀ, ਉਹ ਸਹੀ ਕਹਿੰਦੇ ਯਾਰ, ਮੈਂ ਕਰੀ ਸੀ ਰਿਸਰਚ ਤੇ ਸਤਾਰਾਂ ਘੰਟੇ ਉਨਾਹਠ ਮਿੰਟ ਟੱਟੀ ਚ ਲੁਕਿਆ ਬੈਠਾ ਸੀ।
अबे साले।
उसको सांस तो लेने दे बे।
ਆਖਰੀ ਮਿੰਟ ਦੇ ਵਿੱਚ ਬਾਹਰ ਨਿਕਲਿਆ ਸੀ ਤੇ ਉਹਦੀ ਦੋ ਫਾਇਰ ਹੋ ਗਈ। ਮਜ਼ਾਕ ਨਾ ਮਜ਼ਾਕ ਯਾਰ, ਪਰ ਹੱਦ ਹੁੰਦੀ ਹੈ ਕਿਸੇ ਚੀਜ਼ ਦੀ। ਭੈਣ ਚੋ ਹਰੇਕ ਤੀਜੀ ਰੀਲ 'ਚ ਇਹ ਫਿਰਦਾ, ਆਵਾਜ਼ ਆਉਂਦੀ ਜਿਵੇਂ ਟ੍ਰੇਨ 'ਚ ਖੁਸਰੇ ਫਿਰਦੇ ਹੋਣ। ਮਰਨ ਤੋਂ ਪਹਿਲਾਂ ਕੋਈ ਨਹੀਂ ਗੱਲ ਕਰਦਾ ਸੀ ਇਹਦੇ ਬਾਰੇ, ਸਾਲੇ ਮਰਨ ਤੋਂ ਬਾਅਦ ਡੈਡੀ ਬਣਾਈ ਫਿਰਦੇ ਉਹਨੂੰ। ਇਹਦੇ ਫੋਲੋਅਰ ਸੀ ਬਸ ਇਸੇ ਕਰਕੇ ਇਹਦੇ ਟੈਟੂ ਬਣਾਈ ਫਿਰਦੇ ਆ, ਰੀਲਾਂ ਪਾਈ ਜਾਂਦੇ, ਵਿਊਜ਼ ਲਈ ਜਾਂਦੇ ਆ। ਇਹ ਘੂਸੀਪੁਰ ਗਰੁੱਪ ਦਾ ਪ੍ਰਧਾਨ ਸੀ, ਕੁਝ ਛਪਰੀਆਂ ਨੇ ਇਹਨੂੰ ਉਹ ਬਣਾ ਛੱਡਿਆ ਵੀ
दानिश भाई जिंदा रहते थे ना, तो किसी का नाम ही नहीं रहता।
ਮੈਨੂੰ ਡਰ ਪਤਾ ਕਿਹੜੀ ਗੱਲ ਦਾ ਯਾਰ, ਜਿਵੇਂ ਇਹਨਾਂ ਨੇ ਮਾਹੌਲ ਜਿਹਾ ਬਣਾਇਆ ਪਿਆ ਇੰਸਟਾ ਤੇ ਇਹਦਾ, ਮੈਨੂੰ ਡਰ ਆ ਦੇਵ ਖਰੋੜੇ ਦੀ ਬਾਇਓਪਿਕ ਨਾ ਬਣਾ ਦੇ, ਭੈਣ ਚੋ ਜਮੇ ਮੰਡੀਰ ਹੱਥੋਂ ਨਿਕਲ ਜੂ।